ਹੈਲੋ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਪ੍ਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨੀ ਸੀ ਮਸਟੈਟਿਕ ਦੀ, ਜਿਹੜੀ ਲੇਵੇ ਨੂੰ ਸੋਜ ਹੋ ਜਾਂਦੀ ਹੈ, ਥਣ ਸੁੱਜ ਜਾਂਦੇ ਆ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਅੱਜ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਹੁੰਦੀ ਕਿਉਂ ਹੈ, ਕਿਵੇਂ ਹੁੰਦੀ ਹੈ ਇਹ, ਕੀ ਕਾਰਨ ਇਹਦਾ ਹੋਣ ਦਾ। ਕਾਰਨ ਇਹਦਾ ਇਹ ਬਣਦਾ ਵੀ ਹੁਣ ਪਸ਼ੂ ਬੰਨੇ ਹੁੰਦੇ ਆ, ਬਾਥਰੂਮ ਵੀ ਕਰਨਾ ਪਸ਼ੂ ਨੇ, ਗੋਹਾ ਵੀ ਕਰਨਾ ਹੈ ਤੇ ਥਾਂ ਗਿੱਲਾ ਵੱਤਾ ਹੋ ਜਾਂਦਾ ਹੈ। ਚਲੋ ਆਪਾਂ ਸਫਾਈ ਤਾਂ ਕਰਦੇ ਹੀ ਆ, ਸਾਰੇ ਹੀ ਕਰਦੇ ਆ ਸਫਾਈ, ਫਿਰ ਵੀ ਜੋ ਮਤਲਬ ਉੱਥੋਂ ਇਹ ਪੈਦਾ ਹੋ ਜਾਂਦੀ ਹੈ। ਇਹਦਾ ਆਪਾਂ ਨੂੰ ਧਿਆਨ ਕਿਵੇਂ ਰੱਖਣਾ ਹੈ, ਇਹ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ। ਪਹਿਲੀ ਗੱਲ ਤਾਂ ਜਦੋਂ ਇਹ ਹੁੰਦੀ ਹੈ, ਇਹਦੀ ਨਿਸ਼ਾਨੀ ਕੀ ਹੈ? ਪਹਿਲਾਂ ਸਬਜ਼ ਛਿੱਡੀ ਆਉਂਦੀ ਹੈ, ਛਿੱਡੀ ਆਉਂਦੀ ਹੈ, ਉਦੋਂ ਬਾਅਦ ਕੰਮ ਥੋੜ੍ਹਾ ਥੋੜ੍ਹਾ ਵੱਧਦਾ ਹੈ। ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਇਹ ਛਿੱਡੀ ਆਉਂਦੀ ਹੈ, ਉਦੋਂ ਹੀ ਉਹਦਾ ਥੋੜ੍ਹਾ ਬਹੁਤਾ ਮਤਲਬ ਟਰੀਟਮੈਂਟ ਹੋ ਜੇ ਨਾ, ਤੇ ਉੱਥੋਂ ਹੀ ਕੰਮ ਖੜ੍ਹ ਜਾਂਦਾ, ਰੁਕ ਜਾਂਦਾ। ਉਹਦੇ ਵਾਸਤੇ ਆਪਾਂ ਮਿੱਠਾ ਸੋਡਾ ਵੀ ਦੇ ਸਕਦੇ ਹਾਂ, ਲਗਾਤਾਰ 5-4 ਦਿਨ ਥੋੜ੍ਹਾ ਥੋੜ੍ਹਾ ਪਾ ਕੇ ਮਿੱਠਾ ਸੋਡਾ ਦੇ ਦਿਓ, ਜਾਂ ਠਿੱਕਰੀ ਨਸਾਦਰ ਹੈ ਉਹ ਆਪਾਂ ਦੇ ਦਿਓ ਇਹਨੂੰ, ਤੇ ਕੋਈ ਨਾ ਕੋਈ ਡਾਕਟਰ ਦੀ ਸਲਾਹ ਨਾਲ ਟੀਕਾ ਵੀ ਲਵਾ ਸਕਦੇ ਹਾਂ ਆਪਾਂ। ਤੇ ਇਹ ਤੋਂ ਆਪਾਂ ਬਚਿਆ ਕਿਵੇਂ ਜਾਵੇ ਆਪਣਾ? ਜਦੋਂ ਆਪਾਂ ਧਾਰ ਕੱਢਣੀ ਹੈ, ਆਪਾਂ ਪੱਠੇ ਮਤਲਬ ਥੋੜ੍ਹੇ ਜਿਹੇ ਪਾ ਦੇਣੇ ਚਾਹੀਦੇ ਆ, ਥੋੜ੍ਹੇ ਪਾਓ ਪੱਠੇ ਉਹਨੂੰ ਤੇ ਧਾਰ ਚੋ ਲਓ। ਜਦੋਂ ਧਾਰ ਆਪਾਂ ਚੋ ਲਈ, ਉਦੋਂ ਬਾਅਦ ਪੱਠੇ ਉਹਨੂੰ ਫੇਰ ਪਾ ਦਿਓ, ਜਾਂ ਜਿਹੜਾ ਕੋਈ ਦਾਣਾ ਪਾਉਣਾ। ਉਹਦਾ ਕਾਰਨ ਇਹ ਹੈ ਵੀ ਜਦੋਂ ਆਪਾਂ ਧਾਰ ਕੱਢ ਕੇ ਹਟ ਗਏ, ਪੱਠੇ ਆਪਾਂ ਪਾ ਤੇ, ਉਦੋਂ ਬਾਅਦ ਅੱਧਾ ਪੌਣਾ ਘੰਟਾ ਮੰਨ ਲਾ ਪਸ਼ੂ ਬਹਿੰਦਾ ਨਹੀਂ, ਉਦੋਂ ਨੂੰ ਸੁਰਾਖ ਉਹਦੇ ਬੰਦ ਹੋ ਜਾਂਦੇ ਜਦੋਂ ਨੂੰ ਉਹਨੇ ਬਹਿਣਾ ਕਰਨਾ। ਇਹਦੇ ਤੋਂ ਬਚਣ ਵਾਸਤੇ ਇਹ ਉਪਾਅ ਹੈ। ਫਿਰ ਜੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ ਧਾਰ ਚੋ ਕੇ, ਇੰਨਾ ਆਪਾਂ ਤੋਂ ਹੁੰਦਾ ਨਹੀਂ, ਨਾ ਕੋਈ ਇੰਨਾ ਕਰਦਾ ਹੈ ਨਾ, ਬੀਟਾਡੀਨ ਲਾ ਦਿਓ, ਬੀਟਾਡੀਨ ਲਾ ਸਕਦੇ ਹਾਂ ਆਪਾਂ, ਤੇ ਫਿਰ ਵੀ ਨਹੀਂ ਹੁੰਦੀ। ਚਲੋ ਜੇ ਹੁੰਦੀ ਵੀ ਹੈ, ਮਤਲਬ ਇਹਦਾ ਨਿਗਾਹ ਰੱਖੋ, ਦੁੱਧ ਪੁਣੋ, ਜਦੋਂ ਚੋਣੇ ਆ ਤਾਂ ਧਿਆਨ ਰੱਖੋ ਰੋਜ਼, ਜਦੋਂ ਛਿੱਡੀ ਆਉਂਦੀ ਹੈ ਉਹਦੀ ਇਹਦੀ ਪਕੜ ਕਰ ਲਓ, ਡਾਕਟਰ ਦੀ ਸਲਾਹ ਲੈ ਲਓ। ਜੇ ਕੋਈ ਭੈਣ ਭਰਾ ਆਪ ਜਾਣਦਾ ਟੀਕੇ ਲਾ ਸਕਦਾ ਤਾਂ ਕੋਈ ਪਤਾ ਤੇ ਆਪ ਟੀਕੇ ਲਾ ਲਓ, ਨਹੀਂ ਡਾਕਟਰ ਦੀ ਸਲਾਹ ਲੈ ਲਓ। ਠਿੱਕਰੀ ਨਸਾਦਰ ਵੀ ਦੇ ਸਕਦੇ ਆ, ਮਿੱਠਾ ਸੋਡਾ ਦੇ ਦਿਓ, ਉਹ ਜਾਣੀ ਜਦੋਂ ਬਿਮਾਰੀ ਛਿੱਡੀ ਆਉਂਦੀ ਉਦੋਂ ਕੰਮ ਕਰਦਾ ਹੈ। ਜਦੋਂ ਲੇਵੇ ਨੂੰ ਅਟੈਕ ਹੋ ਗਿਆ, ਲੇਵਾ ਸੁੱਜ ਗਿਆ, ਥਣ ਸੁੱਜ ਗਏ, ਥਣ ਚਮਕਣ ਲੱਗ ਜਾਂਦੇ ਜੇ ਜ਼ਿਆਦਾ ਵੱਧ ਜੇ ਤਾਂ, ਫਿਰ ਉਦੋਂ ਬਾਅਦ ਵੇਖੋ ਐਂਟੀਬਾਇਓਟਿਕ ਲੱਗਣਗੇ ਤੇ ਉਹਦਾ ਡਾਕਟਰ ਦੀ ਸਲਾਹ ਤੋਂ ਬਿਨਾਂ ਫਿਰ ਆਪਾਂ ਨਹੀਂ ਲਾ ਸਕਦਾ ਕੋਈ ਟੀਕੇ। ਜਿਹੜਾ ਕੋਈ ਬੰਦਾ ਜਾਣਕਾਰ ਹੈ ਉਹਨੂੰ ਤਾਂ ਪਤਾ ਹੀ ਆ, ਉਹਨੇ ਤਾਂ ਲਾ ਹੀ ਲੈਣੇ ਆ ਨਾ। ਤੇ ਜਿਹੜਾ ਬੰਦਾ ਮਾੜਾ ਮੋਟਾ ਘਰੇ ਲਾ ਵੀ ਸਕਦਾ ਟੀਕਾ, ਆਪਾਂ ਐਂਟੀਬਾਇਓਟਿਕ ਦੇ ਵਿਟਾਸਿਪ ਲਾ ਸਕਦੇ ਹਾਂ। ਜੇ ਕੋਈ ਵੱਡਾ ਪਸ਼ੂ ਹੈ, ਜ਼ਿਆਦਾ ਚੰਗੇ ਵਜਨ ਵਾਲਾ, 4.5 ਗ੍ਰਾਮ ਵਿਟਾਸਿਪ ਲਾ ਦਿਓ, ਤੇ ਜੇ ਛੋਟਾ ਤਾਂ 4 ਗ੍ਰਾਮ ਲਾ ਦਿਓ, ਨਾਲ ਏਵਲ ਲਾ ਦਿਓ, ਮਿਲੋਨਿਕਸ ਪਾਵਰ, ਇਹ ਜ਼ਰੂਰੀ ਹੈ, ਲਾ ਦਿਓ ਤੇ ਸਹੀ ਹੋ ਜਾਊਗਾ ਤਕਰੀਬਨ। ਪਰ ਥੋੜੀ ਬਹੁਤੀ ਇੰਨੀ ਗੱਲ ਆ ਵੀ ਨਿਗਾਹ ਜ਼ਰੂਰ ਰੱਖੋ ਇਹਦੀ। ਜਿੰਨੀ ਆਪਾਂ ਨਿਗਾਹ ਰੱਖਾਂਗੇ ਉਨਾ ਆਪਣਾ ਫਾਇਦਾ। ਜਿੰਨੀ ਛੇਤੀ ਪਤਾ ਲੱਗ ਗਿਆ ਆਪਾਂ ਨੂੰ, ਉਨੀ ਛੇਤੀ ਇਹਨੂੰ ਪਕੜ ਹੋਊਗੀ। ਤੇ ਇਹਦੇ ਨਾਲ ਮੰਨ ਲਾ ਵੀ ਥਣ ਵੀ ਖੜ ਜਾਂਦੇ ਆ। ਜਦੋਂ ਜ਼ਿਆਦਾ ਉੱਤੋਂ ਦੀ ਹੋ ਗਈ ਮਸਟੈਟਿਕ, ਉੱਤੋਂ ਦੀ ਹੋ ਗਈ ਤੇ ਥਣ ਵੀ ਖੜ ਜਾਂਦੇ ਆ। ਬਹੁਤ ਮਤਲਬ ਘੱਟ ਚਾਂਸ ਬਣ ਜਾਂਦੇ ਆ ਥਣ ਰੁਕਣ ਦੇ, ਪੂਰਾ ਪੂਰਾ ਥਣ ਬਹਿ ਜਾਂਦੇ ਆ। ਕਈ ਕਈ ਵਾਰ ਤਾਂ ਦੋ ਦੋ ਥਣ ਵੀ ਬਹਿ ਜਾਂਦੇ ਆ। ਪਰ ਜਦੋਂ ਇਲਾਜ ਇਹਦਾ ਹੋ ਗਿਆ, ਫੇਰ ਜਾਣੀ ਬਚਤ ਹੋ ਜਾਂਦੀ ਹੈ, ਸੋਜ ਲਹਿ ਜਾਂਦੀ ਹੈ। ਤੇ ਇਹ ਤੋਂ ਬਚੋ, ਧਿਆਨ ਵੱਧ ਰੱਖੋ ਥੋੜਾ ਜਿਹਾ। ਤੇ ਪਸ਼ੂ ਨੂੰ ਪੱਠੇ ਜਿਵੇਂ ਤੁਹਾਨੂੰ ਦੱਸਿਆ ਵੀ ਉਦੋਂ ਪਾਓ ਜਿਹੜਾ ਪਸ਼ੂ ਅੱਧਾ ਪੌਣਾ ਘੰਟਾ ਲੰਘ ਸਕੇ, ਬੈਠ ਨਾ ਸਕੇ। ਤੇ ਜਾਂ ਜੇ ਕੋਈ ਕਰ ਸਕਦਾ ਤੇ ਉਹਨੂੰ ਬੀਟਾਡੀਨ ਲਾਓ ਲਾਜ਼ਮੀ। ਤੇ ਇਹਦਾ ਇਹੀ ਆ ਵੀ ਜਦੋਂ ਆਪਾਂ ਮੰਨ ਲਓ।